ਸ਼੍ਰੋਮਣੀ ਅਕਾਲੀ ਦਲ ਵਾਸਤੇ ਔਰ ਪਰਸਨਲੀ ਦਾਸ ਵਾਸਤੇ ਮੇਰੇ ਪਰਿਵਾਰ ਵਾਸਤੇ ਮਜੀਠਾ ਪਰਿਵਾਰ ਵਾਸਤੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਮਜੂਤ ਮਜੀਠੇ ਦੀ ਸਮੂਚੀ ਟੀਮ ਪਰਿਵਾਰ ਵਾਸਤੇ ਇਹ ਬੜਾ ਮਾਣ ਦਾ ਬੜਾ ਇਤਿਹਾਸਿਕ ਦਿਨ ਹੈ ਕਿ ਸਦਾਰ ਸਾਹਿਬ ਸਦਾਰ ਸੁਖਜਿੰਦਰ ਸਾਹਿਬ ਰਾਜ ਸਿੰਘ ਜੀ ਲਾਲੀ ਸਾਹਿਬ ਜਿਨ੍ਹਾਂ ਦਾ ਬੜਾ ਲੰਮਾ ਪੋਲਿਟਿਕਲ ਤਜਰਬਾ ਹੈ ਔਰ ਜਿਨ੍ਹਾਂ ਨੇ ਹਮੇਸ਼ਾ ਹੀ ਫੋਰਫਰੰਟ ਤੇ ਹਮੇਸ਼ਾ ਅੱਗੇ ਹੋ ਕੇ ਪੋਲਿਟਿਕਸ ਚ ਲੜਾਈ ਲੜੀ ਹੈ ਪੰਜਾਬ ਦੇ ਮੁੱਦਿਆਂ ਨੂੰ ਲੋਕਾਂ ਤੱਕ ਲੈ ਕੇ ਗਏ ਆ ਔਰ ਮੈਂ ਤੁਹਾਨੂੰ ਸ਼ਾਇਦ ਲਫ਼ਜ਼ਾਂ ਚ ਬਿਆਨ ਨਹੀਂ ਕਰ ਸਕਦਾ ਔਰ ਸ਼ਾਇਦ ਕਿਉਂਕਿ ਇਹ ਅੱਜ ਅਸੀਂ ਬਟਾਲੇ ਇਕੱਠੇ ਹੋਏ ਆ ਸ਼ਾਇਦ ਬਟਾਲਾ ਪ੍ਰੈਸ ਇਸ ਗੱਲ ਦਾ ਦਸਤਾਬੀ ਨਹੀਂ ਲਾ ਸਕਦੀ ਕਿ ਲਾਲੀ ਸਾਹਿਬ ਤੇ ਮੈਂ ਅਸੀਂ 25 ਸਾਲ ਇੱਕ ਦੂਜੇ ਨਾਲ ਲੜਾਈ ਲੜਦੇ ਆਏ ਆ ਮਜੀਠੇ ਹਲਕੇ ਦੇ ਔਰ ਸਾਡੀ ਲੜਾਈ ਐਡੀ ਖਤਰਨਾਕ ਸੀ ਕਿ ਅਸੀਂ ਇੱਕ ਦੂਜੇ ਨਾਲ ਹੱਥ ਤੱਕ ਨਹੀਂ ਮਿਲਾਉਂਦੇ ਸਾਂ ਅੱਜ ਮੈਂ ਪਹਿਲੀ ਵਾਰੀ ਆ ਭਾਜੀ ਦਾ ਹੱਥ ਮਿਲਾਇਆ ਔਰ ਹਾਲਾਤ ਮਤਲਬ ਐਡੇ ਸਾਡੇ ਆਪਸ 'ਚ ਤਿੱਖੇ ਸਨ ਕਿ ਨਾ ਸੀ ਇੱਕ ਦੂਜੇ ਦੇ ਸੁੱਖ 'ਚ ਜਾਈਏ ਵਿਆਹ ਸ਼ਾਦੀ ਦਾ ਪ੍ਰੋਗਰਾਮ ਨਹੀਂ اٹੈਂਡ ਕਰਦੇ ਸਾਂ ਤੇ ਨਾ ਇੱਕ ਦੇ ਕਿਸੇ ਦੇ ਦੁੱਖ ਤੇ ਜਾਈਏ ਮਤਲਬ ਇੰਨਾ ਡਿਫਰੈਂਸ ਆਫ opinion ਹੋ ਗਿਆ ਸੀ ਕਿ ਅਸੀਂ ਕਦੇ ਇੱਕ ਦੂਜੇ ਨਾਲ ਬਹਿ ਕੇ ਦੁਆ ਸਲਾਮ ਵੀ ਨਹੀਂ ਕਰ ਸਕਦੇ ਸੀ ਔਰ ਇਹੀ ਹਾਲ ਥੱਲੇ ਤੱਕ ਸਾਡੇ ਵਰਕਰਾਂ ਨੂੰ ਇਹੀ ਹਾਲ ਉੱਥੇ ਤੱਕ ਸਭ ਨੂੰ ਭੁਗਤਣਾ ਪੈਂਦਾ ਸੀ ਲੜਾਈ ਲੜਦੇ ਸੀ 2000 ਚਾਰ ਦੀ ਪਾਰਲੀਮੈਂਟ ਦੀ ਚੋਣ ਲਾਲੀ ਸਾਹਿਬ ਕਾਂਗਰਸ ਵੱਲ ਮੈਂ ਸ਼ਰੋਮਨੀ ਅਕਾਲੀ ਦਲ ਵੱਲ 2007 ਦੀ ਚੋਣ ਅਸੀਂ ਇੱਕ ਦੂਜੇ ਦੇ ਖਿਲਾਫ ਬੜੀ ਸ਼ਕਤੀ ਨਾਲ ਲੜੇ ਇਹ ਹਾਲਾਤ ਬਣ ਗਏ ਕਿ ਪਰਚੇ ਵੀ ਦਰਜ ਹੋਏ ਔਰ 2009 ਦੀ ਚੋਣ ਫੇਰ ਇੱਕ ਦੂਜੇ ਦੇ ਖਿਲਾਫ ਪਾਰਲੀਮੈਂਟ ਬਹੁਤ ਠੋਕ ਮਜਾ ਕੇ ਲੜੇ 2012 ਦੀ ਚੋਣ ਔਰ ਤੁਸੀਂ ਇਹਨਾਂ ਦੀ ਪਕੜ ਵੇਖ ਲਓ ਹਲਕੇ ਚ ਕੀ ਸੀ 2012 ਚ ਇਹਨਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਡਿਨਾਈ ਕਰਤੀ ਔਰ ਜੇ ਇਸ ਇਨਸਾਨ ਨੂੰ ਟਿਕਟ ਦਿੱਤੀ ਉਹਦੀ ਜ਼ਮਾਨਤ ਜ਼ਬਤ ਨਹੀਂ ਹੋਈ ਉਹਨੂੰ ਵੋਟ ਹੀ ਮੈਨੂੰ ਲੱਗਦਾ 5000 ਰੁਪਏ ਔਰ ਜਦ ਕੇ ਸਿੱਧੀ ਟੱਕਰ ਭਾਜੀ ਲਾਲੀ ਤੇ ਮੇਰੀ ਉਹ ਸ਼ਹਿਦ ਇੰਡੀਪੈਂਡੈਂਟ ਕੈਂਡੀਡੇਟ ਮੈਂ ਜਿੱਤੇ ਹਲਕੇ ਦੀ ਹਿਸਟਰੀ ਚ ਕੀ ਪੰਜਾਬ ਦੀ ਹਿਸਟਰੀ ਚ ਸ਼ਹਿਦ ਹੀ ਕੋਈ ਇੰਡੀਪੈਂਡੈਂਟ ਕੈਂਡੀਡੇਟ ਇੰਨਾ ਜਿੰਨੀ ਵੋਟ ਉਥੋਂ ਲੈ ਕੇ ਗਿਆ ਫਿਰ 2014 ਚ ਫਿਰ ਅਸੀਂ ਅੰਮਨੇ ਸਾਹਮਨੇ ਭਿੜੇ ਪਾਰਲੀਮੈਂਟ ਚ 2017 ਚ ਭਿੜੇ 2019 ਚ ਭਿੜੇ ਔਰ 2022 ਚ ਭਿੜੇ ਔਰ ਕੱਲਾ ਇਹ ਨਹੀਂ ਬਲੌਗ ਸੰਪਤੀ ਦੀਆਂ ਜਿੰਨੀਆਂ ਚੋਣਾਂ ਆਈਆਂ ਫਿਰ ਭਿੜੇ ਸਾਡੇ ਮਿਊਨਿਸਪਲ ਕਮੇਟੀ ਮਜੀਠਾ ਜੀਦੇ ਇਹ ਵੀ ਬਸਨੀਕ ਹੈ ਤੇ ਮੇਰਾ ਵੀ ਪਿੰਡ ਉਹ ਆ ਤੁਸੀਂ ਉਹ ਵੇਖ ਲਓ ਕਿ ਕਿਵੇਂ ਉੱਥੇ ਪੜੇ ਔਰ ਲੋਕਾਂ ਦਾ ਹਾਲਾਤ ਕੀ ਬੜਦੇ ਸਨ ਇੱਕੋ ਪਿੰਡ ਦੇ ਦੋ ਲੀਡਰ ਜਦੋਂ ਅਮਨੇ ਸਾਹਮਨੇ ਖਲੋ ਜਾਂਦੇ ਸਨ ਤੇ ਲੋਕਾਂ ਲਈ ਬੜੀ ਮੁਸ਼ਕਲ ਆਉਂਦੀ ਸੀ ਔਰ ਇਹੀ ਮੇਰਾ ਇਹ ਗੱਲ ਤੁਹਾਨੂੰ ਦੱਸਣ ਦਾ ਕਾਰਨ ਇਹ ਹੈ ਕਿ ਜਿਹੜਾ ਇਨਸਾਨ ਇਤਨੀ ਵੱਡੀ ਅਸੀਂ ਇੱਕ ਦੂਜੇ ਪਰਿਵਾਰਾਂ ਦੇ ਨਾਲ ਲੜਾਈ ਲੜਦੇ ਸਾਂ ਅੱਜ ਤੁਸੀਂ ਵੇਖੋ ਮੇਰੇ ਲਈ ਕਿੰਨੀ ਖੁਸ਼ਕਿਸਮਤੀ ਹੈ ਮੇਰੀ ਮੈਂ ਸਮਝਦਾ ਯੂ ਕੈਨ ਨਾਟ ਇਵਨ ਇਮੇਜਿਨ ਥੈਟ ਸੱਚ ਐਨ ਹਿਸਟੋਰਿਕ ਮੂਮੈਂਟ ਔਰ ਮੈਂ ਆਪਣੀ ਜ਼ਿੰਦਗੀ ਚ ਨਹੀਂ ਕਦੇ ਸੋਚਿਆ ਸੀ ਕਿ ਮੈਂ ਤੇ ਲਾਲੀ ਜੀ ਕਦੇ ਇਕੱਠੇ ਹੋਵਾਂਗੇ ਸਾਨੂੰ ਮੈਂ ਕੋਈ ਗੱਲ ਦਾ ਗੁੱਸਾ ਨਾ ਸਮਝ ਕਰ ਜੇ ਕੋਈ ਗਲਤ ਨਾ ਸਮਝ ਜਾਵੇ ਮਗਰ ਹਾਲਾਤ ਐ ਸੀ ਕਿ ਅਸੀਂ ਇੱਕ ਦੂਜੇ ਦੇ ਨਿਆਣਿਆਂ ਦੇ ਵਿਆਹਾਂ ਤੇ ਜਾਂ ਸੁਖ ਦੁਖ ਚ ਵੀ ਸ਼ਾਇਦ ਇਕੱਠੇ ਕਦੇ ਹੋਣ ਦਾ ਸੁਪਨਾ ਨਹੀਂ ਲੈਂਦੇ ਸੀ ਔਰ ਲੜਾਈ ਐਡੀ ਤਿੱਖੀ ਸੀ ਕਿ ਜਿੱਥੇ ਵੀ ਮੇਰੇ ਖਿਲਾਫ ਮੋਰਚਾ ਪਾਰਟੀ ਲਾਉਣ ਨੂੰ ਕਹਿੰਦੀ ਸੀ ਲਾਲੀ ਜੀ ਸਭ ਤੋਂ ਅੱਗੇ ਜਾ ਕੇ ਮੇਰੇ ਉਲਟ ਮੋਰਚਾ ਲਾਉਂਦੇ ਸਨ ਕਾਂਗਰਸ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਹੇ ਆ ਕਾਂਗਰਸ ਦੇ ਨੈਸ਼ਨਲ ਸਪੋਕਸ ਪਰਸਨ ਰਹੀ ਹੈ ਕਾਂਗਰਸ ਦੇ ਵੱਖ-ਵੱਖ ਅਹੁਦਿਆਂ ਤੇ ਔਰ ਜਦ ਜਦ ਸਰਕਾਰ ਕਾਂਗਰਸ ਦੀ ਬਣੀ ਹੈ ਇਹਨਾਂ ਨੂੰ ਚੇਅਰਮੈਨੀ ਨਾਲ ਕਾਂਗਰਸ ਨੇ ਨਿਵਾਜਿਆ ਔਰ ਮੈਂ ਆਹ ਫੋਟੋ ਜਿਹੜੀ ਤੁਹਾਨੂੰ ਜਨਤਿਕ ਕਰਨਾ ਚਾਹੁੰਨਾ ਕਿ ਤੁਸੀਂ ਇਹਨਾਂ ਦੀ ਇਹ ਗੱਲ ਵੇਖ ਲਓ ਕਿ ਇਹਨਾਂ ਦਾ ਸਤਕਾਰ ਕਿੰਨਾ ਸੀ ਕਿ ਜਦੋਂ ਇਹ ਕਾਂਗਰਸ ਪਾਰਟੀ 'ਚ ਸਨ ਇਹਨਾਂ ਆਮ ਆਦਮੀ ਪਾਰਟੀ ਨੂੰ ਕੋਈ ਕੈਂਡੀਡੇਟ ਨਹੀਂ ਮਿਲਿਆ ਮੇਰੇ ਖਿਲਾਫ ਇਹਨਾਂ ਨੇ ਇਹ ਆਪ ਦਾ ਸਰਵੇ ਕਰਾਇਆ ਔਰ ਸਰਵੇ ਕਰਾਉਣ ਤੋਂ ਬਾਅਦ ਇਸ ਨਤੀਜੇ ਤੇ ਆਮ ਆਦਮੀ ਪਾਰਟੀ ਪਹੁੰਚੀ ਕਿ ਜੇ ਕੋਈ ਵਿਕਰਮ ਸੋਮਜੀਤ ਜੀ ਇਹ ਇਮਾਨਦਾਰੀ ਨਾਲ ਸਹੀ ਟੱਕਰ ਦੇ ਸਕਦਾ ਤੇ ਉਹ ਲਾਲੀ ਮਜੀਠਾ ਜੀ ਨੇ ਕਿਉਂਕਿ ਜਿਨ੍ਹਾਂ ਨੇ ਬੜੀ ਹਿੰਮਤ ਨਾਲ ਇਮਾਨਦਾਰੀ ਨਾਲ ਲੋਕਾਂ ਦੀ ਇਹ ਪਾਰਟੀ ਦੇ ਆਪ ਦੇ ਵਰਕਰਾਂ ਦੀ ਲੜਾਈ ਲੜੀ ਔਰ ਆ ਤਸਵੀਰ ਹੈ ਜੀ ਉਹ ਆ ਵੇਖ ਲੋ ਕੇਜਰੀਵਾਲ ਸਾਹਿਬ ਨੇ ਨਾ ਕੇਵਲ ਇਹਨਾਂ ਦੀ ਮਿੰਤਾ ਕੀਤੀਆਂ ਮਗਰ 44 ਸਾਲ ਔਰ ਆਲਮੋਸਟ 44 ਇਅਰ ਜੀ ਕਾਂਗਰਸ ਪਾਰਟੀ 'ਚ ਤੁਸੀਂ ਰਹੇ ਕਾਂਗਰਸ ਪਾਰਟੀ 'ਚ ਇਹਨਾਂ ਨੇ ਸੇਵਾ ਨਿਭਾਈਆਂ ਔਰ ਇਹਨਾਂ ਨੂੰ ਇਹ ਗੱਲ ਕਹਿ ਕੇ ਬਿਫੋਰ ਜੁਆਇਨਿੰਗ ਇਹਨਾਂ ਦੀ ਮੈਂ ਕਾਬਲੀਅਤ ਤੇ ਇੰਪੋਰਟੈਂਸ ਦੀ ਗੱਲ ਕਰਦਾ ਕਿ ਬਿਫੋਰ ਜੁਆਇਨਿੰਗ ਇਹਨਾਂ ਨੂੰ ਇਹ ਗੱਲ ਕਹਿ ਦਿੱਤੀ ਕਿ ਤੁਸੀਂ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੋਗੇ ਹੁਣ ਮੈਂ ਦੂਜੀ ਵੀਡੀਓ ਵਿਖਾਉਣਾ ਚਾਹੁੰਦਾ ਕਿ ਇਹਨਾਂ ਨੂੰ ਸਰੋਪਾ ਕਿਹਨੇ ਪਾਇਆ ਜੁਆਇਨਿੰਗ ਜਦੋਂ ਕਰਾਈ ਹੈ ਪੰਜਾਬ ਦੇ ਦੋ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਭਗਵੰਤ ਮਾਨ ਮੌਜੂਦਾ ਚੀਫ ਮਿਨਿਸਟਰ ਸਾਹਿਬ ਕਿ ਮੌਜੂਦਾ ਚੀਫ ਮਿਨਿਸਟਰ ਨੇ ਆਪ ਇਹ ਗੱਲ ਮੰਨੀ ਭਗਵੰਤਬਾਨ ਨੇ ਕਿ ਲਾਲੀ ਮਜੀਠਾ ਸਾਹਿਬ ਨੇ ਬੜੀ ਵੱਡੀ ਜੰਗ ਲੜੀ ਹੈ ਔਰ ਇਸ ਦਿਨ ਜਿਸ ਦੇ ਨੇ ਜੁਆਇਨਿੰਗ ਹੁੰਦੀ ਹੈ ਜਨਵਰੀ 2022 ਆਈ ਥਿੰਕ ਇਟ ਵਾਸ 1st ਆਫ ਜਨ ਜੀ ਨਵੇਂ ਸਾਲ ਦਾ ਪਹਿਲਾ ਫੈਸਲਾ ਆਮ ਆਦਮੀ ਪਾਰਟੀ ਦਾ ਲਾਲੀ ਮਜੀਠਾ ਸਾਹਿਬ ਨੂੰ ਜੁਆਇਨ ਕਰਾਉਣਾ ਔਰ ਜਿਹੜੇ ਕੈਬਨਿਟ ਦੇ ਮਿਨਿਸਟਰ ਨੇ ਡਾਕਟਰ ਬਲਜੀਤ ਕੌਰ ਇਹਨਾਂ ਦੋਵਾਂ ਦੀ ਜੁਆਇਨਿੰਗ ਇਕੱਠੀ ਹੋਈ ਸੀ ਸੋ ਮੈਂ ਇਹ ਗੱਲ ਤਾਂ ਤੁਹਾਨੂੰ ਦੱਸ ਰਿਹਾ ਕਿ ਤੁਸੀਂ ਇਹ ਸਮਝ ਸਕਦੇ ਹੋ ਮਹਿਸੂਸ ਕਰ ਸਕਦੇ ਹੋ ਕਿ ਮੇਰੇ ਲਈ ਪਰਸਨਲੀ ਔਰ ਅਜ ਜੋਸ਼ੀ ਸਾਹਿਬ ਵੀ ਆਏ ਆ ਸਾਡੇ ਦੋਵਾਂ ਲਈ ਪਰਸਨਲੀ ਇਹ ਕਿੱਡਾ ਮਾਨ ਔਰ ਇੱਕ ਮਾੜਾ ਦੇਣਾ ਔਰ ਇਤਿਹਾਸਿਕ ਦੇਣਾ ਆਈ ਐਮ ਫੀਲਿੰਗ ਸੋ ਹੈਪੀ ਐਂਡ ਸੋ ਪ੍ਰਾਊਡ ਆਫ ਦਾ ਫੈਕਟ कि ਜਿਹੜੇ ਦੋ ਅਸੀਂ ਇੰਡੀਵਿਜੂਅਲਸ ਅਡਲਟਸ ਇੱਕ ਦੂਜੇ ਨਾਲ ਗੱਲ ਨਹੀਂ ਕਰ ਸਕਦੇ ਸੀ ਅੱਜ ਰੱਬ ਸੱਚੇ ਪਾਤਸ਼ਾਹ ਦੀ અપਾਰ ਬਖਸ਼ਿਸ਼ ਸਦਕਾ ਗੁਰੂ ਮਹਾਰਾਜ ਨੇ ਏਡੀ ਵੱਡੀ ਕਿਰਪਾ ਕੀਤੀ ਆ ਕਿ ਅੱਜ ਅਸੀਂ ਦੋਵੇਂ ਇਕੱਠੇ ਹੋਏ ਆ ਸਤਿਕਾਰਯੋਗ ਸਾਡੇ ਭੈਣ ਜੀ ਡਾਕਟਰ ਸਤਿੰਦਰ ਕੌਰ ਗਿੱਲ ਸਾਹਿਬ ਜਿਹੜੇ ਉਹਨਾਂ ਦੇ ਸਮ ਪਤਰੀਆਂ ਜਿਨ੍ਹਾਂ ਨੇ ਆਪ ਬਹੁਤ ਵੱਡੀਆਂ ਸੇਵਾਵਾਂ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਵਾਸਤੇ ਹਲਕੇ ਮਜੀਠੇ ਚ ਜਨ ਭਾਈਆਂ ਨੇ ਜਦ ਜਾ ਤੇ ਲਾਲੀ ਸਾਹਿਬ ਐਬਸੈਂਟ ਰਹਿੰਦੇ ਸਨ ਇਹ ਹਮੇਸ਼ਾ ਉੱਥੇ ਹਾਜ਼ਰ ਰਹਿੰਦੇ ਸਨ ਸਾਡੇ ਉਹਨਾਂ ਦੇ ਲੜਕੇ ਅਵਲਮੀਤ ਸਿੰਘ ਜੀ ਜਸਮੀਤ ਸਿੰਘ ਜੀ ਦਲੇਰ ਸਿੰਘ ਜੀ ਹੋਰ ਸਾਥੀ ਸਹਿਬਾਨ ਅੱਜ ਤਾਂ ਟ੍ਰੇਲਰ ਹੀ ਹੈ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਜੋ ਝਟਕਾ ਜੋ ਮੈਂ ਸਮਝਦਾ ਕਿ ਨੁਕਸਾਨ ਆਮ ਆਦਮੀ ਪਾਰਟੀ ਦਾ ਹੋਊਗਾ ਉਹ ਤੁਸੀਂ ਆਉਣ ਵਾਲਾ ਸਮਾਂ ਹੀ ਇਸ ਗੱਲ ਦਾ ਅੰਦਾਜ਼ਾ ਔਰ ਸਹੀ ਤਸਵੀਰ ਪੇਸ਼ ਕਰੂਗਾ ਨਗਰ ਮੈਂ ਅਗਲੀ ਗੱਲ ਕਰਾਂ ਵੇਖੋ ਲਾਲੀ ਜੀ ਮੈਂ ਸਭ ਤੋਂ ਪਹਿਲਾਂ ਜਨਤਕ ਤੌਰ ਤੇ ਆਈ ਐਮ ਯੋਰ ਯੰਗਰ ਬ੍ਰਦਰ ਮੈਂ ਦੋਵੇਂ ਤੁਹਾਡੇ ਗੋਦੀ ਹੱਥ ਲਾ ਕੇ ਤੁਹਾਡੇ ਤੋਂ ਮਾਫੀ ਮੰਗਦਾ ਜੇ ਮੈਂ ਕਦੇ ਵੀ ਤੁਹਾਡੀ ਸ਼ਾਨ ਦੇ ਖਿਲਾਫ ਕੋਈ ਗੱਲ ਵੱਧ ਘੱਟ ਕਹੀ ਗਈ ਗਈ ਹੋਵੇ ਆਈ ਸਿੰਸੇਅਰਲੀ ਅਪੋਲੋਜਾਈਜ਼ ਐਂਡ ਹੋਪ ਤੁਸੀਂ ਮੈਨੂੰ ਜਰੂਰ ਮਾਫ ਕਰੋਗੇ ਔਰ ਮੈਂ ਭੈਣ ਜੀ ਕੋਲੋਂ ਵੀ ਸਾਡੇ ਸਤਿਕਾਰਯੋਗ ਨੇ ਔਰ ਮੇਰੇ ਵਾਈਫ ਵੈਸੇ 체ਤੀ ਕਿਤੇ ਕਿ ਆਪਦੇ ਕੰਮ ਨਾਲ ਹੀ ਮਤਲਬ ਰੱਖਦੇ ਲੋਕਾਂ ਤਾਂ ਕਿ ਅੱਜ ਇਹ ਵੀ ਇੰਨੇ ਖੁਸ਼ ਹੋਏ ਔਰ ਮੈਂ ਆਈ ਵਿਲ ਗਿਵ ਹਰ ਦ ਬਿਗ ਕ੍ਰੈਡਿਟ ਬਿਕੋਜ਼ ਇੱਕ ਦਿਨ ਸੜਕ ਦਾ ਉਦਘਾਟਨ ਸੀ ਸਾਡੇ ਮਜੀਠੇ ਚ ਜਿਹੜੀ ਬੜੀ ਲੰਮੀ ਸਮੇਂ ਤੋਂ ਮੰਗ ਸੀ ਉਸ ਉਦਘਾਟਨ ਤੇ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮਨਿਸਟਰ ਸਾਹਿਬ ਆਏ ਸਨ ਕਿਉਂਕਿ ਵਿਧਾਨ ਸਭਾ ਚ ਐਸੀ ਉਹਨਾਂ ਨੂੰ ਇਸ ਮੁੱਦੇ ਤੇ ਘੇਰਿਆ ਸੀ ਉਦੋਂ ਲਾਲੀ ਜੀ ਤੇ ਭੈਣ ਜੀ ਡਾਕਟਰ ਸਾਹਿਬ ਵੀ ਉੱਥੇ ਆਏ ਸਨ ਉਸ ਵੇਲੇ ਇਸ ਦਾ ਫਰਸਟ ਟਾਈਮ ਵੈਨ ਦੇ ਮੈਟ ਮੇਰੇ ਵਾਈਫ ਨੂੰ ਮਿਲੇ ਤੇ ਉਹਨਾਂ ਨੂੰ ਬਲੇਸਿੰਗਸ ਦਿੱਤੀਆਂ ਔਰ ਅੱਜ ਮੈਨੂੰ ਖੁਸ਼ੀ ਹੈ यो ब्लेसिंग्स हैव टर्न्ड इन टू ब्लेसिंग्स फॉर मजीथा कि ओ इंसान जिन्ना दी जिन्ना ਕਰਕੇ ਅੱਜ ਇਹਨਾਂ ਦੇ ਭਾਈ ਸਾਹਿਬ ਮੌਕਾ ਪ੍ਰਸਤੀਤੀ ਮੈਂ ਥੋੜੀ ਗੱਲ ਕਰਨਾ ਤਾਂ ਮੈਂ ਆਪ ਦੀ ਗੱਲ ਕੀਤੀ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਇੰਚਾਰਜ ਬਣੇ ਨੇ ਉਹ ਪਹਿਲਾਂ ਕਾਂਗਰਸ ਦੇ ਕੈਂਡੀਡੇਟ ਸਨ ਉਹਨਾਂ ਨੇ ਟਿੱਲ ਦਾ ਜ਼ੋਰ ਲਾਤਾ ਆਮ ਆਦਮੀ ਪਾਰਟੀ ਨੂੰ ਹਰਾਉਣ ਵਾਸਤੇ ਅੱਜ ਉਹ ਮੌਕਾ ਪ੍ਰਸਤੀ ਦੇਖ ਲੋ ਮ ਮੌਕੇ ਦੀ ਨਜਾਕਤ ਵੇਖ ਲੋ ਕਿ ਜਿਹੜੀ ਉਹਨਾਂ ਦੀ ਪਛਾਣ ਸਰਦਾਰ ਜੱਗਾ ਜੀ ਦੀ ਇਹ ਹੈ ਕਿ ਉਹ ਲਾਲੀ ਭਾਜੀ ਦੇ ਭਾਈ ਸਾਹਿਬ ਨੇ ਉਹੀ ਪਛਾਣ ਹੈ ਉਹ ਤੋਂ ਅੱਗੇ ਪਿੱਛੇ ਕੱਖ ਨਹੀਂ ਹੈ ਮਤਲਬ ਜੇ ਇਸ ਲਾਲੀ ਭਾਜੀ ਨੇ ਆਪਦੇ ਸਮੁੱਚੇ ਪਰਿਵਾਰ ਨੂੰ ਮੈਂ ਕਹਿੰਨਾ ਜੀ ਫਰਸ਼ ਤੋਂ ਚੁੱਕ ਕੇ ਅਰਸ਼ ਤੱਕ ਲੈ ਕੇ ਗਏ ਉਹਨਾਂ ਨੂੰ ਇਸ ਕਾਬਿਲ ਬਣਾਤਾ ਕਿ ਕਿਸੇ ਨੂੰ ਯੁੱਧ ਚ ਵੱਡੀ ਨੁਮਾਇੰਦਗੀ ਮਿਲੀ ਔਰ ਇਹਨਾਂ ਦੀ ਬਦੌਲਤ ਹੀ ਮੈਂ ਸਮਝਦਾ ਜੇ ਇਹ ਸ਼ਿਫਟ ਨਾ ਕਰਦੇ ਤੇ ਭਰਾ ਦੀ ਕਿਥੇ ਕਾਂਗਰਸ ਚ ਵਾਰੀ ਆਉਣੀ ਸੀ ਜੇ ਭਾਈ ਤੁਹਾਡੇ ਗਿਣਤੀ ਮਿੰਤੀ ਕਿਥੇ ਪਈ ਇਸ ਇਨਸਾਨ ਕਰਕੇ ਪਈ ਕਿਉਂਕਿ ਇਹ ਫੋਰ ਫਰੰਟ 'ਚ ਬੜੀ ਇਮਾਨਦਾਰੀ ਨਾਲ ਧਿਆਨਦਾਰੀ ਨਾਲ ਇਹਨਾਂ ਨੇ ਲੜਾਈ ਲੜੀ ਸੋ ਯੂ ਕੈਨ ਵੈਲ ਇਮੇਜਿਨ ਇਹੋ ਪਰਿਵਾਰ ਲਾਲੀ ਜੀ ਦਾ ਉਹ 100 ਵਾਰੀ ਕੁਝ ਕਵੇ ਕਿਉਂਕਿ ਵਿਰੋਧੀਆਂ ਦਾ ਤਾਂ ਕੰਮ ਹੀ ਹੁੰਦਾ ਜੀ ਨਹੀਂ ਜੀ ਫਲਾਣੇ ਦੇ ਪੱਲੇ ਕੁਛ ਨਹੀਂ ਜੀ ਠਿੰਗੜੇ ਦੇ ਪੱਲੇ ਕੁਛ ਨਹੀਂ ਉਹ ਤਾਂ ਕਹਿਣਾ ਹੀ ਹੈ ਜਦੋਂ ਤੱਕ ਤਾਂ ਲਾਲੀ ਜੀ ਇਲੈਕਸ਼ਨ ਲੜਦੇ ਸੀ ਜਾਂ ਪਾਰਟੀਆਂ ਘਰ ਕੋ ਸੱਦ ਕੇ ਕਿ ਟਿਕਟ ਨਹੀਂ ਲੈਣ ਜਾਂਦੇ ਸੀ ਘਰ ਆ ਕੇ ਕਾਂਗਰਸ ਇਹਨਾਂ ਨੂੰ ਟਿਕਟ ਦੇ ਕੇ ਜਾਂਦੀ ਸੀ ਆਮ ਆਦਮੀ ਪਾਰਟੀ ਦੀ ਮੈਂ ਉਹ ਤਸਵੀਰ ਸਾਂਝੀ ਕਰਤੀ ਵੀਡੀਓ ਸਾਂਝੀ ਕਰਤੀ ਜਿੱਥੇ ਆ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਇਹਨਾਂ ਨੂੰ ਘਰੇ ਲੈ ਕੇ ਘਰੋਂ ਲੈ ਕੇ ਗਏ ਸੋ ਉਹ انسان ਜਿਹਨੇ ਈ ਵੱਡੀ ਸੇਵਾ ਕੀਤੀ ਹੋਵੇ ਔਰ ਮੈਂ ਸਮਝਦਾ ਮੇਰੇ ਵਾਸਤੇ ਜੋਸ਼ੀ ਸਾਹਿਬ ਲਈ ਤਾਂ ਬੜੀ ਖੁਸ਼ਕਿਸਮਤੀ ਹੈ ਕਿ ਜੋਸ਼ੀ ਸਾਹਿਬ ਦੀ ਮੈਂਬਰ ਪਾਰਲੀਮੈਂਟ ਦੀ ਚੋਣ ਚੱਲ ਰਹੀ ਹੈ ਐਂਡ ਹੀ ਸਿਕਿਉਰਡ ਮੋਰ ਥੈਨ 35000 ਵੋਟਸ ਆਈ ਥਿੰਕ ਔਰ ਇਸ ਵੇਲੇ ਜਿਹੜਾ ਇਹ ਇਲੈਕਸ਼ਨ ਹੋਈ ਹੈ ਬੜੇ ਵੱਡੇ ਪਦਰ ਤੇ ਦੂਜੇ ਨੰਬਰ ਤੇ ਇਹੀ ਸਨ ਔਰ ਵੇਖੋ ਰਾਤੋਂ ਰਾਤ ਜਿਹੜੀ ਆਮ ਆਦਮੀ ਪਾਰਟੀ ਮਜੀਠੇ ਹਲਕੇ ਤੇ ਖਤਮ ਸੀ ਇਹਨਾਂ ਨੇ ਉਹਨਾਂ ਨੂੰ ਰਾਤੋਂ ਰਾਤ ਇੰਨੀ ਵੋਟ ਸ਼ੇਅਰ ਦਿੱਤਾ ਇਟ ਇਜ਼ ਬਿਕੋਜ਼ ਆਫ ਦਿਸ ਜੈਂਟਲਮੈਨ ਲਾਲੀ ਜੀ ਅੱਜ ਉਹਨਾਂ ਦੀ ਜੋਸ਼ੀ ਸਾਹਿਬ ਦੀ ਚੋਣ ਮਹਿਮ ਚ ਔਰ ਇਹ ਵੀ ਮਹਿਸੂਸ ਕਰਦੇ ਕਿ ਹਿੰਦੂ ਸਿੱਖ ਏਕਤਾ ਭਾਈਚਾਰਕ ਸਾਂਝ ਔਰ ਕਿਸਾਨਾਂ ਵਾਸਤੇ ਖੇਤ ਮਜ਼ਦੂਰਾਂ ਵਾਸਤੇ ਜੇ ਕਿਸੇ ਇਨਸਾਨ ਨੇ ਭਾਜਪਾ ਛੱਡ ਕੇ ਆਵਾਜ਼ ਬੁਲੰਦ ਕੀਤੀ ਹੈ ਤੇ ਹਨਿਲ ਜੋਸ਼ੀ ਜੀ ਨੇ ਅੱਜ ਉਹ ਵੀ ਇਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਨ ਵਾਸਤੇ ਆਏ ਆ ਮੇਰਾ ਇਹ ਮੰਨਣਾ ਹੈ ਕਿ ਸਾਡੀ ਪਾਰਟੀ ਵਾਸਤੇ ਸਾਡੇ ਵੱਡੇ ਪਰਿਵਾਰ ਮਜੀਠੇ ਹਲਕੇ ਵਾਸਤੇ ਇਹ ਬੜਾ ਹੀ ਇਮਾਨਦਾਰੀ ਦਾ ਦਿਨ ਹੈ ਕਿ ਅੱਜ ਦੋ ਵੱਡੇ ਵਿਰੋਧੀ ਆਪਣੀਆਂ ਸਾਰੀਆਂ ਡਿਫਰੈਂਸਸ ਛੱਡ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੀ ਇਹ ਪਵਿੱਤਰ ਧਰਤੀ ਔਰ ਮਜੀਦ ਤੇ ਦੇ ਵਿਕਾਸ ਤੇ ਭਲੇ ਵਾਸਤੇ ਹੱਕ ਸੱਚ ਦੀ ਲੜਾਈ ਵਾਸਤੇ ਵੀ ਹੈ ਬੋਥ ਜੁਆਇੰਟ ਹੈਂਡਸ ਐਂਡ ਕਮ ਟੂਗੇਦਰ ਸੋ ਮੇਰੇ ਲਈ ਬੜੀ ਖੁਸ਼ੀ ਤੇ ਮਾਨ ਵਾਲੀ ਗੱਲ ਹੈ ਔਰ ਮੈਂ ਭੈਣ ਜੀ ਦਾ ਔਰ ਸਤਿਕਾਰਯੋਗ ਪਾਜੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਔਰ ਮੈਂ ਆਈ ਆਵ ਨੈਵਰ ਬੀਨ ਸੋ ਹੈਪੀ ਪਾਜੀ ਮਤਲਬ ਮੇਰੀ ਤਾਂ ਸੁਪਨਾ ਵੀ ਨਹੀਂ ਸੀ ਐਵੇਂ ਆਵਾਂ ਕਈ ਸੁਪਨੇ ਲੈਂਦੇ ਨਾ ਤਾਂ ਸੁਪਨਾ ਵੀ ਨਹੀਂ ਲਿਆ ਸੀ ਕਿ ਤੁਸੀਂ ਸਾਡੇ ਨਾਲ ਆ ਜਾਓਗੇ ਤੋ ਬੜੀ ਮਾਣ ਦੀ ਗੱਲ ਐ ਤੁਸੀਂ ਆਏ ਹੋ ਗੁਰੂ ਕਿਰਪਾ ਕਰੇ ਕਿ ਅਸੀਂ ਦੋਵੇਂ ਭਰਾ ਰਲ ਕੇ ਮਜੀਠੇ ਦੀ ਆਵਾਜ਼ ਵੀ ਬੁਲੰਦ ਕਰੀਏ ਮਜੀਠੇ ਦੇ ਲੋਕਾਂ ਦੀ ਹੱਕ ਸੱਚ ਦੀ ਲੜਾਈ ਵੀ ਲੜੀਏ ਔਰ ਅੱਜ ਮੈਂ ਇੱਥੇ ਬਹਿ ਕੇ ਜਿਨ੍ਹਾਂ ਨੇ ਵੀ ਲਾਲੀ ਪਾਜੀ ਦੀ ਮਦਦ ਕੀਤੀ ਆ ਅੱਜ ਜਦ ਮੈਂ ਲਾਲੀ ਪਾਜੀ ਕੋਲੋਂ ਮਾਫੀ ਮੰਗਦਾ ਨਾ ਮੈਂ ਉਹਨਾਂ ਸਾਰੇ ਵੀਰਾਂ ਭਰਾਵਾਂ ਕੋਲੋਂ ਜਿਹੜੇ ਚੇਅਰਮੈਨ ਸਹਿਬਾਨ ਪੰਚ ਸਰਪੰਚ ਸਹਿਬਾਨ ਵਰਕਰ ਸਹਿਬਾਨ ਜੇ ਮੇਰੇ ਕੋਲੋਂ ਕੋਈ ਗਲਤੀ ਉਹਨਾਂ ਦੀ ਸ਼ਾਨ ਦੇ ਖਿਲਾਫ ਹੋਈ ਹੋਵੇ ਜਾਣੇ ਅਣਜਾਣੇ ਚ ਹੀ ਹੋਈ ਹੋਵੇ ਮੈਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਔਰ ਆਸ਼ ਕਰਦਾ ਹਾਂ ਉਮੀਦ ਕਰਦਾ ਹਾਂ ਕਿ ਤੁਸੀਂ ਆਪ ਦੇ ਛੋਟੇ ਵੀਰ ਨੂੰ ਭਰਾ ਨੂੰ ਮਾਫ ਜ਼ਰੂਰ ਕਰੋ ਮੈਂ ਲਾਲੀ ਪਾਜੀ ਵੀ ਆਪ ਦੀ ਗੱਲ ਜ਼ਰੂਰ